ਇੱਕ ਮੰਤਰੀ ਦੇ PA ਦੇ ਨੌਕਰ ਦੇ ਘਰੋਂ 30 ਕਰੋੜ ਰੁਪਏ ਬਰਾਮਦ ਕੀਤੇ ਗਏ ਨੇ। ਇਲੈਕਸ਼ਨਾਂ ਦਾ ਟਾਈਮ ਹੈ, ਵੋਟਾਂ ਦਾ ਟਾਈਮ ਹੈ। ਆਮ ਜਨਤਾ ਨੂੰ ਪਤਾ ਹੈ ਇਹ ਪੈਸਾ ਕਿੱਥੇ ਲੱਗਣਾ ਸੀ। ਅਗਰ 30-30 ਕਰੋੜ ਰੁਪਏ ਇਹ ਤਾਂ ਫੜਿਆ ਗਿਆ, ਸਾਹਮਣੇ ਆ ਗਿਆ, ਪਤਾ ਲੱਗ ਗਿਆ। ਹਾਲੇ ਪਤਾ ਨਹੀਂ ਪਰਦੇ ਦੇ ਪਿੱਛੇ ਕਿੰਨਾ ਕੁਝ ਇਹ ਹੋਰ ਲੁਕੋ ਕੇ ਬੈਠੇ ਨੇ। ਅਗਰ ਇੰਨਾ ਇੰਨਾ ਪੈਸਾ PA ਦੇ ਨੌਕਰ ਦੇ ਘਰੇ ਪਿਆ ਰਹੇਗਾ ਤਾਂ ਅਸੀਂ ਇਹ ਕਿਵੇਂ ਸੋਚ ਸਕਦੇ ਹਾਂ ਕਿ ਸਾਡਾ ਦੇਸ਼ ਤਰੱਕੀ ਦੇ ਰਾਹ ਵੱਲ ਤੁਰ ਪਿਆ? ਸਾਰੇ ਮੰਤਰੀ, ਸਾਰੇ ਲੀਡਰ ਆਪਣੀ ਆਪਣੀ ਸੱਤਾ ਬਚਾਉਣ ਦੇ ਲਈ, ਆਪਣੀ ਆਪਣੀ ਕੁਰਸੀ ਬਚਾਉਣ ਦੇ ਲਈ ਭੱਜ ਦੌੜ ਕਰ ਰਹੇ ਨੇ, ਕਿਉਂਕਿ ਵੋਟਾਂ ਦਾ ਟਾਈਮ ਹੈ। ਹਰ ਇੱਕ ਬੰਦਾ ਚਾਹੁੰਦਾ ਹੈ ਕਿ ਸੱਤਾ ਦੇ ਵਿੱਚ ਆਵੇ। ਇੰਨਾ ਪੈਸਾ ਇੱਕ ਨੌਕਰ ਦੇ ਘਰੋਂ ਮਿਲਣਾ ਬਹੁਤ ਵੱਡੀ ਗੱਲ ਵੱਲ ਇਸ਼ਾਰਾ ਕਰਦਾ ਹੈ। ਦੇਖਣ ਵਾਲੀ ਗੱਲ ਇਹ ਹੈ ਕਿ ਪ੍ਰਸ਼ਾਸਨ ਇਹਨਾਂ ਤੇ ਕੀ ਕਾਰਵਾਈ ਅਮਲ 'ਚ ਲਿਆਉਂਦਾ ਹੈ ਅਤੇ ਕਿਸ ਮੰਤਰੀ ਦਾ ਉਹ PA ਸੀ, ਜਿਸ ਦਾ ਇਹ ਨੌਕਰ ਸੀ। ਦੇਖਦੇ ਹਾਂ ਕਸੂਰਵਾਰ ਕੌਣ ਨਿਕਲਦਾ ਹੈ। ਆਮ ਜਨਤਾ ਨੂੰ ਤਾਂ ਵੈਸੇ ਪਤਾ ਹੀ ਹੈ ਕਿ ਕਸੂਰਵਾਰ ਕੌਣ ਹੈ, ਪਰ ਫਿਰ ਵੀ ਇੱਕ ਭੇਡ ਚਾਲ ਬਣੀ ਹੁੰਦੀ ਹੈ ਕਿ ਕਰਦਾ ਕੋਈ ਹੈ ਤੇ ਭਰਦਾ ਕੋਈ ਹੈ। ਫਿਰ ਵੀ ਦੇਖਦੇ ਹਾਂ ਇਸ ਖਬਰ ਦੇ ਵਿੱਚ ਇਸ ਤੇ ਅਗਲੀ ਜੋ ਸੱਚਾਈ ਹੈ ਉਹ ਕੀ ਨਿਕਲ ਕੇ ਸਾਹਮਣੇ ਆਉਂਦੀ ਹੈ ਤੇ ਪੈਸੇ ਦਾ ਆਖਰ ਕੀਤਾ ਕੀ ਜਾਣਾ ਸੀ।